ਫਿਰੋਜ਼ਪੁਰ ਦੀ ਐਨਕੇ ਲਾਟਰੀ ਏਜੰਸੀ ਵੱਲੋਂ ਲਗਾਤਾਰ ਵੱਡੇ ਇਨਾਮ ਜਿਹੜੇ ਆ ਉਹ ਕੱਢੇ ਜਾ ਰਹੇ ਆ। ਲਗਾਤਾਰ ਹੀ ਲੋਕਾਂ ਨੂੰ ਲੱਖਪਤੀ ਅਤੇ ਕਰੋੜਪਤੀ ਜਿਹੜਾ ਉਹ ਬਣਾਇਆ ਜਾ ਰਿਹਾ। ਤੇ ਹੁਣ Rakhdi ਦਾ ਤਿਉਹਾਰ ਜਿਹੜਾ ਉਹ ਆ ਰਿਹਾ। ਸਾਡੇ ਨਾਲ ਪ੍ਰਵਿੰਦਰ ਜੀ ਮੌਜੂਦ ਆ, ਕਿਉਂਕਿ ਇਹਨਾਂ ਦੀ ਇੱਕ ਬ੍ਰਾਂਚ ਜਿਹੜੀ ਆ ਉਹ ਫਿਰੋਜ਼ਪੁਰ ਦੇ ਸ਼ਹੀਦ ਊਧਮ ਸਿੰਘ ਚੌਕ ਵਿਖੇ ਮੌਜੂਦ ਆ ਤੇ ਦੂਸਰੀ ਬ੍ਰਾਂਚ ਜਿਹੜੀ ਫਿਰੋਜ਼ਪੁਰ ਦੇ ਅਹ, ਮਹੂ ਗੇਟ ਵਿਖੇ ਸਥਿਤ ਆ। ਤਾਂ ਸਾਡੇ ਨਾਲ ਪ੍ਰਵਿੰਦਰ ਜੀ ਮੌਜੂਦ ਆ, ਗੱਲਬਾਤ ਕਰ ਲੈਂਦੇ ਆ ਕਿ Rakhdi ਤੇ ਅਹ, ਕਿਹੜੇ ਖਾਸ ਬੰਪਰ ਇਨਾਮ ਜਿਹੜੇ ਆ ਉਹ ਕੱਢਣ ਜਾ ਰਹੇ ਆ। ਪ੍ਰਵਿੰਦਰ ਜੀ, ਅਹ, ਵੈਸੇ ਤਾਂ ਲਗਾਤਾਰ ਹੀ ਲੋਕ ਜਿਹੜੇ ਆ ਉਹ ਲੱਖਪਤੀ ਕਰੋੜਪਤੀ ਬਣ ਰਹੇ ਆ, ਲਗਾਤਾਰ ਵੱਡੇ ਇਨਾਮ ਜਿਹੜੇ ਆ ਉਹ ਨਿਕਲ ਰਹੇ ਆ। Rakhdi ਤੇ ਖਾਸ ਕੀ ਆ?
Rakhdi ਦੇ ਐਤਕੀ ਆਇਆ ਜੀ ਸੱਤ ਕਰੋੜ ਦਾ ਇਨਾਮ। ਸਿਰਫ ਪੰਜ ਸੌ ਰੁਪਏ ਦੀ ਟਿਕਟ ਹੈ ਤੇ ਪਹਿਲਾ ਇਨਾਮ ਸੱਤ ਕਰੋੜ ਦਾ ਜੀ। ਆ ਨਾ ਸਮਝੋ ਕਿ ਸਿਰਫ ਸੱਤ ਕਰੋੜ ਹੀ ਮਿਲਣਾ ਹੈ। ਪਹਿਲ ਦੂ ਪਹਿਲਾ ਇਨਾਮ ਹੈ ਸੱਤ ਕਰੋੜ ਦਾ, ਦੂਜਾ ਕਰੋੜ ਦਾ ਜੀ, ਜਿਹਦੇ ਵਿੱਚ ਵੀਹ ਵੀਹ ਲੱਖ ਦੇ ਪੰਜ ਇਨਾਮ ਨੇ। ਤੀਜਾ ਪੰਜਾਹ ਲੱਖ ਦਾ, ਜਿਹਦੇ ਵਿੱਚ ਦਸ ਦਸ ਲੱਖ ਦੇ ਪੰਜ ਪੰਜ ਇਨਾਮ ਨੇ। ਇਨਾਮ ਇਹਦੇ ਵਿੱਚ ਬਥੇਰੇ ਨੇ। Rakhdi ਦਾ ਖਾਸ ਤਿਉਹਾਰ ਆਂਦਾ ਪਿਆ, ਭੈਣਾਂ ਤੇ ਭਰਾਵਾਂ ਦਾ ਤਿਉਹਾਰ ਹੁੰਦਾ ਹੈ। ਸ਼ਗਨ ਤਾਂ ਦੇਣ ਹੀ ਦੇਣ, ਇੱਕ ਸੱਤ ਕਰੋੜ ਵਾਲੀ ਟਿਕਟ ਜ਼ਰੂਰ ਦੇਣ, ਕਿਉਂਕਿ ਕੀ ਪਤਾ ਕਿਸ ਕਿਹਦੀ ਕਿਸਮਤ ਜਾਗ ਜੇ, ਸੱਤ ਕਰੋੜ ਦਾ ਇਨਾਮ ਨਿਕਲ ਜੇ। ਤੁਹਾਡਾ ਵੀ ਨਿਕਲ ਸਕਦਾ ਹੈ। ਤੁਸੀਂ ਵੀ ਜ਼ਰੂਰ ਖਰੀਦੋ ਆਪਣੀ ਭੈਣ ਵਾਸਤੇ ਇਹ ਟਿਕਟ ਜੀ। ਸਿਰਫ ਪੰਜ ਸੌ ਰੁਪਏ ਦੀ ਟਿਕਟ ਹੈ ਤੇ ਪਹਿਲਾ ਇਨਾਮ ਸੱਤ ਕਰੋੜ ਦਾ। ਗੱਡੀ ਬਹੁਤ ਵੱਡੀ ਅਮਾਉਂਟ ਹੁੰਦੀ ਹੈ ਜੀ ਸੱਤ ਕਰੋੜ। ਬੋਲਣ ਲੱਗੀ ਰੌਂਗਟੇ ਖੜੇ ਹੋ ਜਾਂਦੇ ਆ। ਸੱਤ ਕਰੋੜ ਤੇ ਜਿਹਦਾ ਤਾਂ ਨਿਕਲ ਗਿਆ, ਉਹਦੀ ਤਾਂ ਵੈਸੇ ਹੀ ਪੂਰੀ ਜ਼ਿੰਦਗੀ ਬਦਲ ਜਾਣੀ ਹੈ ਜੀ। ਹਾਂਜੀ।
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਇਨਾਮ ਜਿਹੜੇ?
ਇਸ ਤੋਂ ਇਲਾਵਾ ਜਿਹੜੇ ਕਹਿੰਦੇ ਕਿ ਅਸੀਂ ਪੰਜ ਸੌ ਰੁਪਈਆ ਨਹੀਂ ਖਰਚ ਸਕਦੇ, ਉਹਨਾਂ ਵਾਸਤੇ ਹੈਗੀ ਹੈ ਜੀ ਦੋ ਸੌ ਰੁਪਏ ਦੀ ਇਹ ਟਿਕਟ। ਸਿਰਫ ਦੋ ਸੌ ਰੁਪਏ ਦੀ ਟਿਕਟ ਹੈ ਤੇ ਡੇਢ ਕਰੋੜ ਦਾ ਇਨਾਮ ਹੈ। ਪਿੱਛੇ ਆਪਣੇ ਕੋਲ ਨਿਕਲਿਆ ਛੇ ਰੁਪਈਆਂ ਚ ਕਰੋੜ ਦਾ ਇਨਾਮ। ਤੇ ਹੁਣ ਕਾਫੀ ਲੋਕ ਆਉਂਦੇ ਨੇ, ਕਈ ਕਹਿੰਦੇ ਸੀ ਕਦੀ ਲੋਟਰੀ ਦੀ ਟਿਕਟ ਹੀ ਨਹੀਂ ਪਾਈ। ਦੋ ਸੌ ਰੁਪਏ ਤੋਂ ਸ਼ੁਰੂ ਕਰੋ, ਡੇਢ ਕਰੋੜ ਦਾ ਇਨਾਮ ਗਰੰਟਡ ਹੈ। ਆਪਣੇ ਕੋਲ ਨਿਕਲ ਵੀ ਚੁੱਕਿਆ ਅੱਗੇ। ਫਿਰੋਜ਼ਪੁਰ ਦਾ ਲੋਕਲ ਰੈਜ਼ੀਡੈਂਟ ਹੈ, ਡੀਸੀ ਦਫ਼ਤਰ ਜੋ ਜਿਹੜਾ ਫਿਰੋਜ਼ਪੁਰ ਹੈ, ਉੱਥੇ ਬੰਦਾ ਕੰਮ ਕਰਦਾ ਹੈ। ਸਿਰਫ ਦੋ ਸੌ ਰੁਪਈਆਂ ਦੀ ਟਿਕਟ ਤੁਹਾਡੀ ਕਿਸਮਤ ਚਮਕਾ ਸਕਦੀ ਹੈ ਜੀ। ਡੇਢ ਕਰੋੜ ਦਾ ਇਨਾਮ ਗਰੰਟਡ ਹੈਗਾ ਜੀ ਇਹਦੇ ਵਿੱਚ। ਹਾਂਜੀ।
ਅਗਰ ਅਹ, ਇਨਾਮਾਂ ਦੀ ਗੱਲ ਕਰ ਲਈਏ ਤਾਂ ਹੁਣ ਤੱਕ ਕਿੰਨੇ ਕੁ ਇਨਾਮ ਜਿਹੜੇ ਆ ਉਹ ਲੋਕਾਂ ਦੇ ਨਿਕਲ ਚੁੱਕੇ ਆ?
ਇਨਾਮ ਤਾਂ ਬਥੇਰੇ ਨਿਕਲ ਚੁੱਕੇ ਆ। ਸਾਡੀ ਆਪਣੀ ਐਨਕੇ ਏਜੰਸੀ ਤੋਂ ਚਾਰ ਕਰੋੜਪਤੀ ਬਣ ਚੁੱਕੇ ਆ ਜੀ। ਇੱਕ ਤਾਂ ਹੁਣ ਰੀਸੈਂਟਲੀ ਬਣਿਆ ਛੇ ਰੁਪਈਆਂ ਦੀ ਟਿਕਟ ਦੇ ਵਿੱਚ, ਜਿਹਦੇ ਵਿੱਚ ਕਰੋੜ ਦਾ ਇਨਾਮ ਨਿਕਲਿਆ ਜੀ। ਲੱਖਪਤੀ ਦਾ ਕੋਈ ਉਹਦੀ ਗਿਣਤੀ ਨਹੀਂ ਹੈਗੀ, ਉਹ ਤਾਂ ਬਥੇਰੇ ਬਣ ਚੁੱਕੇ ਆ। ਹਾਂਜੀ।
ਅਗਰ ਅਹ, ਬ੍ਰਾਂਚਾਂ ਦੀ ਗੱਲ ਕਰ ਲਈਏ ਤਾਂ ਕਿੱਥੇ ਕਿੱਥੇ ਬ੍ਰਾਂਚਾਂ ਜਿਹੜੀਆਂ ਤੁਹਾਡੀਆਂ ਮੌਜੂਦ ਆ?
ਐਨਕੇ ਏਜੰਸੀ ਦੀ ਕੋਲ ਇਸ ਟਾਈਮ ਤੱਕ ਬਾਬਾ ਜੀ ਦਾ ਬੜਾ ਸ਼ੁਕਰ ਹੈ, ਚਾਰ ਬ੍ਰਾਂਚਾਂ ਹੋ ਚੁੱਕੀਆਂ। ਦੋ ਤਾਂ ਫਿਰੋਜ਼ਪੁਰ ਵਿੱਚ ਹੀ ਨੇ, ਇੱਕ ਆਪਣੀ ਹੈਗੀ ਹੈ ਜੀਰੇ ਸ਼ਰਮਾ ਦੀ ਲੋਟਰੀ, ਇੱਕ ਗੁਰੂ ਵਰਸਾ ਹੈ ਅਸ਼ੋਕ ਲੋਟਰੀ। ਵੈਸੇ ਐਨਕੇ ਏਜੰਸੀ ਦਾ ਹੋਲਸੇਲ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਹੀ ਮਾਲ ਜਾਂਦਾ ਹੈ ਜੀ। ਹਾਂਜੀ।
ਅਗਰ ਅਹ, ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਜਿਵੇਂ ਦੂਰ ਦੁਰਾਡੇ ਤੋਂ ਲਾ ਲਓ, ਕੋਈ ਅੰਮ੍ਰਿਤਸਰ ਤੋਂ ਲਾ ਲਓ ਜਾਂ ਲੁਧਿਆਣਾ ਜਾਂ ਮੋਗੇ ਤੋਂ ਲਾ ਲਓ, ਤਾਂ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਉਹ ਕਿਸ ਤਰ੍ਹਾਂ ਕਰ ਸਕਦਾ?
ਵੈਸੇ ਹੁਣ ਆਪਣੇ ਕੋਲ ਰੈਗੂਲਰ ਇਨਾਮ ਨਿਕਲ ਜਾ ਰਹੇ ਤੇ ਇੰਨਾ ਕੁ ਸ਼ੁਕਰ ਹੈ ਨਾ ਬਾਬਾ ਜੀ ਦਾ ਕਿ ਦੂਰੋਂ ਦੂਰੋਂ ਕਸਟਮਰ ਤੁਰ ਕੇ ਆਉਂਦੇ ਆ, ਕੋਟਕਪੂਰੇ ਤੋਂ, ਅੰਮ੍ਰਿਤਸਰ ਤੋਂ, ਕੱਲ ਪਰਸੋਂ ਦਿੱਲੀ ਤੋਂ ਵੀ ਕਸਟਮਰ ਆਇਆ ਸੀਗਾ ਜੀ। ਤੇ ਨੰਬਰ ਆਪਾਂ ਸਕਰੋਲ ਤੇ ਲਗਾਏ ਹੋਏ ਨੇ। ਜੇ ਕੋਈ ਵੀ ਬੰਦਾ ਜਾਣਨਾ, ਕੋਈ ਕੋਈ ਕੁਝ ਵੀ ਜਾਣਨਾ ਚਾਹੁੰਦਾ, ਕਿਸੇ ਦੀ ਕੋਈ ਕੁਆਇਰੀ ਹੈ, ਸਾਨੂੰ ਕਾਲ ਕਰਕੇ ਪੁੱਛ ਸਕਦੇ ਨੇ ਜੀ। ਸਾਡੀ ਹੱਲ ਕੀਤਾ ਜਾਏਗਾ। ਵੈਸੇ ਆਪਾਂ ਸਾਰਿਆਂ ਨੂੰ ਕਹਿੰਦੇ ਕਿ ਦੁਕਾਨ ਤੇ ਆ ਕੇ ਹੀ ਫਿਜ਼ੀਕਲ ਤੁਸੀਂ ਟਿਕਟ ਖਰੀਦੋ।
ਹਾਂਜੀ।
ਤਾਂ ਬਿਲਕੁਲ ਅਹ, ਤੁਸੀਂ ਅਹ, ਟਿਕਟ ਦੇਖ ਸਕਦੇ ਹੋ, ਇਹ ਉਹ ਟਿਕਟ ਆ। ਪਹਿਲੀ ਵਾਰ ਅਹ, Rakhdi ਦੇ ਤਿਉਹਾਰ ਤੇ ਅਹ, ਸੱਤ ਕਰੋੜ ਦਾ ਜਿਹੜਾ ਇਨਾਮ ਆ ਉਹ ਐਨਕੇ ਲੋਟਰੀ ਏਜੰਸੀ ਵੱਲੋਂ ਕੱਢਿਆ ਜਾ ਰਿਹਾ। ਅਗਰ ਤੁਸੀਂ ਵੀ ਆਪਣੀ ਕਿਸਮਤ ਜਿਹੜੀ ਅਜਮਾਉਣੀ ਚਾਹੁੰਦੇ ਹੋ ਤਾਂ ਫਿਰੋਜ਼ਪੁਰ ਦੇ ਮਖੂ ਗੇਟ ਵਿਖੇ ਇਹ ਇਹਨਾਂ ਦੀ ਦੂਸਰੀ ਬ੍ਰਾਂਚ ਜਿਹੜੀ ਸਥਿਤ ਆ ਤੇ ਇੱਥੇ ਆ ਕੇ ਤੁਸੀਂ ਟਿਕਟ ਜਿਹੜੀ ਆ, ਲਾਟਰੀ ਜਿਹੜੀ ਆ ਖਰੀਦ ਸਕਦੇ ਹੋ। ਤਾਂ ਅ, ਅਗਰ ਇਹਨਾਂ ਨਾਲ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦਾ ਨੰਬਰ ਜਿਹੜਾ ਉਹ ਸਕਰੀਨ ਤੇ ਦਿੱਤਾ ਹੋਇਆ, ਤੁਸੀਂ ਸਿੱਧਾ ਸੰਪਰਕ ਜਿਹੜਾ ਉਹ ਕਰ ਸਕਦੇ ਹੋ। ਫਿਰੋਜ਼ਪੁਰ ਦਾ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਖਾਣਾ, ਫਿਰੋਜ਼ਪੁਰ ਟੈਲੀਵਿਜ਼ਨ।